ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ ਮੁੜ ਤੋਂ ਭਖਦਾ ਨਜ਼ਰ ਆ ਰਿਹਾ ਹੈ। ਦੋਸ਼ੀਆਂ ਖਿਲਾਫ ਮੰਗ ਮੁੜ ਤੋਂ ਉਠਾਈ ਜਾ ਰਹੀ ਹੈ। ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਭਾਈ ਵਡਾਲਾ ਸਣੇ ਕਈ ਆਗੂਆਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਸ਼੍ਰੋਮਣੀ ਕਮੇਟੀ ਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਦੇ ਲਈ ਪੰਜਾਬ ਸਰਕਾਰ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਕਰਕੇ ਇਨਸਾਫ ਦੇਵੇ। ਜੇਕਰ ਸਰਕਾਰ ਨੇ ਕੋਈ ਢਿੱਲ-ਮੱਠ ਵਰਤੀ ਤਾਂ ਸਿੱਖ ਸੰਗਤਾਂ, ਆਗੂਆਂ ਅਤੇ ਸੇਵਾਦਾਰਾਂ ਦੀ ਸਲਾਹ ਦੇ ਨਾਲ ਅਗਲਾ ਠੋਸ ਕਦਮ ਚੁੱਕਿਆ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਕਿ ਸੱਤ ਸਤੰਬਰ ਨੂੰ ਵੱਡਾ ਇਕੱਠ ਹੋਵੇਗਾ। ਸਰਕਾਰ ਕੋਲ ਸੱਤ ਸਤੰਬਰ ਤੱਕ ਦਾ ਸਮਾਂ ਹੈ, ਜਾਂ ਤਾਂ ਦੋਸ਼ੀਆਂ ਤੇ ਮੁਕੱਦਮੇ ਦੀ ਗੱਲ ਹੋਵੇ ਜਾਂ ਫਿਰ ਸੱਤ ਤਰੀਕ ਤੋਂ ਬਾਅਦ ਇਹ ਗੱਲਬਾਤ ਦੇ ਦਰਵਾਜ਼ੇ ਵੀ ਬੰਦ ਕਰ ਦਿੱਤੇ ਜਾਣਗੇ ਤੇ ਸੰਘਰਸ਼ ਤੇਜ਼ ਹੋ ਜਾਵੇਗਾ। ਇਸ ਵਾਰ ਆਰ ਜਾਂ ਪਾਰ ਕਰਕੇ ਹੀ ਰਹਾਂਗੇ, ਇਹ ਗੱਲ ਭਾਈ ਵਡਾਲਾ ਦੇ ਵੱਲੋਂ ਆਖੀ ਗਈ ਹੈ। ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਉਹ ਬੋਲੇ ਕਿ ਅਸੀਂ ਪੰਜ ਸਾਲਾਂ ਤੋਂ ਇਨਸਾਫ ਦੀ ਮੰਗ ਕਰ ਰਹੇ ਹਾਂ। ਸ਼੍ਰੋਮਣੀ ਕਮੇਟੀ ਨੂੰ ਵੀ ਗੱਲ ਦਾ ਪਤਾ ਹੈ, ਉਹ ਵੀ ਮੰਨ ਚੁੱਕੀ ਹੈ, ਲੇਕਿਨ ਇਸ ਬਾਬਤ ਫਿਰ ਵੀ ਕੋਈ ਕਾਰਵਾਈ ਹੁੰਦੀ ਨਜ਼ਰ ਨਹੀਂ ਆ ਰਹੀ ਹੈ। ਇਸ ਦੌਰਾਨ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਜ਼ਿਕਰ ਹੋਇਆ, ਕਿਉਂਕਿ ਡੱਲੇਵਾਲ ਵੱਲੋਂ ਜ਼ਿਕਰ ਕੀਤਾ ਗਿਆ ਕਿ ਜਦੋਂ ਇਹ ਰਿਪੋਰਟ ਪੇਸ਼ ਕੀਤੀ ਗਈ ਸੀ, ਜਦੋਂ ਦੋਸ਼ੀਆਂ ਦੇ ਬਾਰੇ ਪਤਾ ਲੱਗਿਆ ਸੀ, ਉਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਨ ਤੇ ਜੋ ਐਸਜੀਪੀਸੀ ਦਾ ਪ੍ਰਧਾਨ ਸੀ ਉਹ ਵੀ ਧਾਮੀ ਨਹੀਂ ਸਨ। ਤਾਂ ਉਸ ਦੌਰਾਨ ਜੋ ਹੈ ਦੋਸ਼ੀਆਂ ਦਾ ਪਤਾ ਲੱਗਿਆ ਸੀ, ਰਿਪੋਰਟ ਵੀ ਸਾਂਝੀ ਕੀਤੀ ਗਈ ਸੀ, ਲੇਕਿਨ ਕਾਰਵਾਈ ਹੁਣ ਤੱਕ ਨਹੀਂ ਕੀਤੀ ਗਈ ਹੈ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਬੋਲਿਆ, ਅਗਲੀ ਰਣਨੀਤੀ ਬਾਰੇ ਕਿਹੜਾ ਐਲਾਨ ਕੀਤਾ ਹੈ, ਤੁਸੀਂ ਇੱਕ ਵਾਰ ਖੁਦ ਸੁਣ ਲਵੋ।
ਤਿੰਨ ਸੌ ਅਠਾਈ ਪਾਵਨ ਸਰੂਪ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਲਾਪਤਾ ਹੋਏ, ਜਿਨ੍ਹਾਂ ਦੀ ਪੜਤਾਲੀਆ ਰਿਪੋਰਟ ਸਾਹਮਣੇ ਹੈ, ਸ਼੍ਰੋਮਣੀ ਕਮੇਟੀ ਖੁਦ ਕਬੂਲ ਕਰ ਚੁੱਕੀ ਤੇ ਪੰਜ ਸਾਲ ਤੋਂ ਅਸੀਂ ਇਨਸਾਫ ਮੰਗ ਰਹੇ। ਪੰਦਰਾਂ ਦਿਨ ਦਿੱਤੇ ਸੀ ਸਰਕਾਰ ਨੂੰ ਕਾਰਵਾਈ ਲਈ। ਭਾਈ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਗੈਰ ਰਾਜਨੀਤਿਕ ਮੋਰਚੇ ਵੱਲੋਂ ਪੰਦਰਾਂ ਦਿਨਾਂ ਦੀ ਕਾਰਵਾਈ ਨਾ ਹੋਣ ਤੇ ਅੱਜ ਉਹਨਾਂ ਨੇ ਜਿਹੜਾ ਐਲਾਨ ਕੀਤਾ ਹੈ, ਸੱਤ ਸਤੰਬਰ ਨੂੰ ਇੱਥੇ ਵੱਡਾ ਇਕੱਠ ਕੀਤਾ ਜਾਊਗਾ। ਉਸ ਵੱਡੇ ਇਕੱਠ ਦੇ ਵਿੱਚ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਗਈ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਪ੍ਰਕਾਸ਼ ਪੁਰਬ ਦਿਵਸ ਤੋਂ ਲੈ ਕੇ ਸੱਤ ਸਤੰਬਰ ਤੱਕ ਨਿਰੰਤਰ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਲਈ, ਸਤਿਕਾਰ ਲਈ, ਮੋਰਚੇ ਦੀ ਫਤਿਹ ਲਈ ਤੇ ਜਥੇ ਇਹਨਾਂ ਸਾਰੇ ਵੀਰਾਂ ਦੀਆਂ ਸਿਹਤਯਾਬੀਆਂ ਇਤਫਾਕ ਲਈ, ਪੰਥ ਦੀ ਚੜ੍ਹਦੀ ਕਲਾ ਲਈ ਉਹ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ, ਆਪਾਂ ਵੀ ਕਰਾਂਗੇ। ਔਰ ਸੱਤ ਸਤੰਬਰ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਉਵੇਂ ਹੀ ਆਉਣਾ ਹੈ ਜਿਵੇਂ ਆਪਣੇ ਹੱਕਾਂ ਲਈ ਕਦੇ ਮਜ਼ਦੂਰ, ਕਿਸਾਨ, ਉਦਯੋਗੀ, ਹਰ ਤਰ੍ਹਾਂ ਦੇ ਲੋਕ ਸਿੰਘੂ ਤੇ ਖਨੌਰੀ ਬਾਰਡਰ ਤੇ ਪਹੁੰਚੇ ਸਨ, ਉਵੇਂ ਉਦੋਂ ਵੱਧ ਪਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਦਬ ਲਈ ਸੱਤ ਸਤੰਬਰ ਨੂੰ ਦੋ ਹਜ਼ਾਰ ਪੱਚੀ ਨੂੰ ਇੱਥੇ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਨ ਤਾਂ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾ ਸਕੇ। ਅੱਗੇ ਵਾਸਤੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਨਾਲ ਛੇੜਛਾੜ, ਚੋਰੀ ਜਾਂ ਕੋਈ ਹਮਲਾ ਗੁਰੂ ਗ੍ਰੰਥ ਸਾਹਿਬ ਜੀ ਤੇ ਨਾ ਕਰ ਸਕੇ। ਇਹਨਾਂ ਨਾਲ ਹੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ, ਕਿਉਂਕਿ ਸ਼ਰਾਰਤੀ ਲੋਕ ਇਸੇ ਪੱਤੇ ਨੂੰ ਖੇਡ ਕੇ ਤੇ ਅਮਨ ਸ਼ਾਂਤੀ ਨੂੰ ਅੱਗ ਲਾਉਂਦੇ ਨੇ। ਇਸ ਲਈ ਇਹ ਜਿਹੜਾ ਰਾਹ, ਇਹਨੂੰ ਬੰਦ ਕਰਨਾ ਬਹੁਤ ਜ਼ਰੂਰੀ ਹੈ। ਸਤਾਈ ਸਤੰਬਰ ਦਾ ਜਿਹੜਾ ਪ੍ਰੋਗਰਾਮ ਡੱਲੇਵਾਲ ਸਾਹਿਬ ਨੇ ਦਿੱਤਾ, ਆਓ ਸਾਰੇ ਸੱਤ ਸਤੰਬਰ ਤਗੜੇ ਹੋ ਕੇ ਆਪਾਂ ਸਾਰੇ ਉਹਨੂੰ ਸਫਲ ਕਰਨਾ ਹੈ ਤੇ ਪੰਜ ਸਾਲਾਂ ਤੋਂ ਲੱਗੇ ਹੋਏ ਇਸ ਮੋਰਚੇ ਨੂੰ ਫਤਿਹ ਜਾਪੀ ਦਾ ਦਿਨ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਬਣਾਉਣਾ ਹੈ। ਇਹ ਹਰ ਇੱਕ ਸਿੱਖ ਆਪਣੇ ਮਨ ਨਾਲ ਅਰਦਾਸ ਕਰਕੇ ਅੱਜ ਤਹੱਈਆ ਕਰ ਲੈ, ਸੱਤ ਸਤੰਬਰ ਦੋ ਹਜ਼ਾਰ ਪੱਚੀ ਸਾਡਾ ਫਤਿਹ ਦਿਵਸ ਹੋ।
ਵਡਾਲਾ ਸਾਹਿਬ, ਸੱਤ ਸਤੰਬਰ ਵਾਲਾ ਪ੍ਰੋਗਰਾਮ ਇੱਕ ਦਿਨ ਵਾਸਤੇ ਆ ਜਾਂ ਫਿਰ ਉਹ ਪ੍ਰੋਗਰਾਮ ਅਣਮਿੱਥੇ ਸਮੇਂ ਵਾਸਤੇ ਤਬਦੀਲ ਹੋ ਸਕਦਾ?
ਇਹ ਸਰਕਾਰ ਦੀਆਂ ਨੀਤੀਆਂ ਤੇ ਡਿਪੈਂਡ ਕਰਦਾ ਹੈ ਤੇ ਅਗਲਾ ਪ੍ਰੋਗਰਾਮ ਸਾਡੇ ਆਗੂਆਂ ਤੇ ਡਿਪੈਂਡ ਕਰਦਾ ਕੀ ਹੋਊਗਾ। ਉਹ ਸਮੇਂ ਦੀ ਬੁੱਕਲ 'ਚ, ਉਹ ਅਜੇ ਅਸੀਂ ਨਹੀਂ ਦੱਸ ਸਕਦੇ।
ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ
ਉਹ ਤੇ ਫਿਰ ਆਰ ਉਹ ਗਾਂਹ ਦੀਆਂ ਗੱਲਾਂ ਨੇ ਜੀ, ਉਹ ਪ੍ਰਧਾਨ ਸਾਹਿਬ ਦੱਸਣਗੇ, ਅੱਜ ਨਹੀਂ ਦੱਸਣਗੇ, ਉਹ ਸੱਤ ਨੂੰ ਫੇਰ ਆ ਜਿਓ।
ਪ੍ਰਧਾਨ ਸਾਹਿਬ ਜੀ ਨੇ ਦੱਸਿਆ ਕਿ ਮੀਟਿੰਗ ਹੋ ਸਕਦੀ ਆ, ਹੋ ਸਕਦਾ ਵੀ ਪ੍ਰਧਾਨ ਸਾਹਿਬ ਦਾ ਮੀਟਿੰਗ
ਮੀਟਿੰਗ ਦਾ ਸਮਾਂ ਸੱਤ ਤੋਂ ਬਾਅਦ ਨਹੀਂ ਹੋਣਾ, ਇਹ ਵੀ ਕਲੀਅਰ ਕਰਦੇ ਆ।
ਮੀਟਿੰਗ ਪਹਿਲਾਂ
ਸੱਤ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਣੀ। ਸੱਤ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਮੀਟਿੰਗ ਕਰਨੀ ਚਾਹੁੰਦੀ ਹੈ, ਪ੍ਰਧਾਨ ਸਾਹਿਬ ਨਾਲ ਕਰ ਲੈਣ, ਕਿਉਂਕਿ ਸਾਨੂੰ ਤਾਂ ਉਹਨਾਂ ਨੇ ਪੰਜ ਸਾਲ ਤੋਂ ਅੱਤਵਾਦੀ ਸਮਝਿਆ ਹੋਇਆ, ਉਹ ਮਿਲਣਾ ਹੀ ਨਹੀਂ ਚਾਹੁੰਦੇ ਸਨ।
ਤੁਸੀਂ ਉਸ ਮੀਟਿੰਗ ਦਾ ਹਿੱਸਾ ਹੋਵੋਗੇ ਜੇ ਧਾਮੀ ਸਾਹਿਬ ਮੀਟਿੰਗ ਸੱਦਦੇ ਆ ਤੇ?
ਨਹੀਂ, ਉਸ ਮੀਟਿੰਗ ਦਾ ਹਿੱਸਾ ਡੱਲੇਵਾਲ ਸਾਹਿਬ ਹੋਣਗੇ, ਬਲਦੇਵ ਸਿੰਘ ਸਿਰਸਾ ਹੋਣਗੇ। ਸਾਡੇ ਵੱਲੋਂ ਕੋਈ ਨੁਮਾਇੰਦਾ ਜੇ ਕਹਿਣਗੇ ਤਾਂ ਅਸੀਂ ਜ਼ਰੂਰ ਭੇਜ ਦਿਆਂਗੇ, ਕਿਉਂਕਿ ਪੰਜ ਸਾਲ ਤੋਂ ਸਾਨੂੰ ਉਹਨਾਂ ਨੇ ਬੁਲਾਇਆ। ਔਰ ਸਾਡੇ ਐਡਵੋਕੇਟ ਸਾਹਿਬ ਬੈਠੇ ਨੇ ਅਰੁਣ ਸ਼ਰਮਾ ਜੀ, ਇਹਨਾਂ ਨੇ ਬਕਾਇਦਾ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਨੇ, ਨੋਟਿਸ ਦਿੱਤੇ ਨੇ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਨਾ ਹਾਈ ਕੋਰਟ ਨੂੰ ਟਿੱਚ ਸਮਝਿਆ, ਉੱਥੇ ਉਹਨੂੰ ਵੀ ਟਿੱਚ ਸਮਝਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਟਿੱਚ ਸਮਝਦੇ ਨੇ, ਅਕਾਲ ਤਖਤ ਨੂੰ ਟਿੱਚ ਸਮਝਦੇ ਨੇ, ਸਿੱਖਾਂ ਨੂੰ ਟਿੱਚ ਸਮਝਦੇ ਨੇ। ਉਹ ਸਾਡੇ ਨਾਲ ਗੱਲ ਕਰਨ ਨੂੰ ਰਾਜੀ ਨਹੀਂ। ਪਰ ਅੱਜ ਚਲੋ ਜੋ ਡੱਲੇਵਾਲ ਸਾਹਿਬ ਸਾਡੇ ਬਜ਼ੁਰਗ ਨੇ, ਉਹਨਾਂ ਕਹਿ ਦਿੱਤਾ ਹੈ ਕਿ ਅਸੀਂ ਗੱਲਬਾਤ ਲਈ ਰਾਜੀ ਹਾਂ ਤੇ ਮੈਂ ਇਹਨਾਂ ਨਾਲ ਐਗਰੀ ਹਾਂ, ਅਸੀਂ ਗੱਲ ਕਰਾਂਗੇ, ਬਾਸ਼ਰਤ ਉਹ ਗੱਲ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਤੇ ਮੁਕੱਦਮੇ ਦੀ ਉਹੀ ਹੋਊ ਜਿਹੜੀ ਇਹਨਾਂ ਨੇ ਲੌਂਗੋਵਾਲ ਪ੍ਰਧਾਨ ਤੇ ਧਾਮੀ ਸਾਹਿਬ ਸਕੱਤਰ ਨੇ ਮੰਨੀ ਹੋਈ ਆ। ਔਰ ਉਹਦੇ ਵਿੱਚ ਉਦੋਂ ਇਹਨਾਂ ਨੇ ਇਕੱਲੇ ਮਦਈ ਹੋਣਾ ਸੀ, ਹੁਣ ਉਹਦੇ ਵਿੱਚ ਮਦਈ ਸਾਨੂੰ ਵੀ ਲੈਣਾ ਹੋਊ, ਡੱਲੇਵਾਲ ਸਾਹਿਬ ਨੂੰ ਲੈਣਾ ਹੋਊ, ਬਲਦੇਵ ਸਿੰਘ ਸਿਰਸਾ ਨੂੰ ਵੀ ਲੈਣਾ ਹੋਊ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾ ਸਕੇ। ਇਹ ਨਹੀਂ ਕਿ ਇਹ ਮੁਕੱਦਮਾ ਦਰਜ ਸੀ ਤੇ ਹੁਣ ਉਹ ਠੰਡੇ ਬਸਤੇ 'ਚ ਪੈ ਗਿਆ ਤੇ ਰਫਾ ਦਫਾ ਹੋ ਗਿਆ, ਇਹ ਤੇ ਹੁਣ ਇੱਕ ਪਾਸਾ ਕਰਕੇ ਛੱਡਾਂਗੇ। ਇਸ ਲਈ ਸੱਤ ਸਤੰਬਰ ਤੱਕ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ, ਸ਼੍ਰੋਮਣੀ ਕਮੇਟੀ ਕੋਲੇ ਸਮਾਂ ਹੈ, ਉਹ ਕਿਹਨਾਂ ਨਾਲ ਮੀਟਿੰਗ ਕਰਨੀ ਚਾਹੁੰਦੇ ਨੇ ਕਰ ਲੈਣ। ਸੱਤ ਸਤੰਬਰ ਤੋਂ ਬਾਅਦ ਮੀਟਿੰਗਾਂ ਵਾਲਾ ਦਰਵਾਜ਼ਾ ਵੀ ਬੰਦ ਹੋ।
ਤੁਹਾਡੇ ਮੁਤਾਬਕ ਇਸ ਪੂਰੇ ਮਾਮਲੇ 'ਚ ਕਿਹੜਾ ਕਿਹੜਾ ਦੋਸ਼ੀ ਹੈਗਾ? ਤੁਸੀਂ ਲੰਮੇ ਸਮੇਂ ਤੋਂ ਪੂਰਾ ਸਟੱਡੀ ਵੀ ਕਰ ਰਹੇ ਹੋ, ਤੁਸੀਂ ਵੱਡੇ ਆਗੂਆਂ ਦੇ ਅਕਸਰ ਹੀ ਨਾਂ ਜ਼ਿਕਰ ਕਰਦੇ ਰਹੇ ਹੋ।
ਉਹ ਤੇ ਜਿਹੜੇ ਦੋਸ਼ੀ ਸੀਗੇ ਲੌਂਗੋਵਾਲ ਨੇ ਖੁਦ ਬੋਲ ਦਿੱਤੇ ਨੇ ਜੀ, ਤੁਹਾਨੂੰ ਸੁਣਾ ਦਿੱਤਾ ਹੈ।
ਔਰ ਉਹਦੇ ਚ ਮੈਨੂੰ ਮੈਂ ਕਵਾਂ ਤੇ ਤੁਸੀਂ ਕਹੋਗੇ ਵਡਾਲਾ ਦੂਸ਼ਣਬਾਜ਼ੀ ਕਰਦਾ ਹੈ। ਆਹ ਰਿਪੋਰਟ ਦੀ ਕਾਪੀ ਮੈਂ ਸਾਰਿਆਂ ਨੂੰ ਭੇਜ ਦਿੰਦਾ। ਹੋਰ ਵੀ ਜੇ ਕਿਸੇ ਸਿੱਖ ਨੇ ਕਾਪੀ ਚਾਹੀਦੀ ਹੈ, ਮੇਲ ਰਾਹੀਂ, WhatsApp ਰਾਹੀਂ, ਇਹਦੇ ਚਾਰ ਭਾਗ ਨੇ, ਮੈਂ ਚਾਰ ਦੇ ਚਾਰ ਹੀ ਤੁਹਾਨੂੰ ਉਹ ਕਾਪੀਆਂ ਕਰਾ ਕੇ ਪੀਡੀਐਫ ਤੁਹਾਡੇ ਮੋਬਾਈਲ, ਤੁਹਾਡੇ ਈਮੇਲ ਤੇ ਪਾ ਦਿੰਦਾ, ਤੁਸੀਂ ਖੁਦ ਪੜ੍ਹ ਲਿਓ। ਇਹ ਹਮਲਾ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਇਆ ਜਿਹੜਾ ਕਿ ਨਾ ਬਰਦਾਸ਼ਤਯੋਗ ਹੈ ਨਾ ਬਖਸ਼ਣਯੋਗ ਹੈ। ਇਸ ਲਈ ਸੱਤ ਸਤੰਬਰ ਤੱਕ ਸਮਾਂ ਹੈ ਸਰਕਾਰ ਕੋਲੇ, ਸ਼੍ਰੋਮਣੀ ਕਮੇਟੀ ਕੋਲੇ, ਉਹਨਾਂ ਨੇ ਕੋਈ ਫੈਸਲਾ ਕਰਨਾ ਹੈ। ਉਦੋਂ ਬਾਅਦ ਸੱਤ ਤੋਂ ਅਗਲਾ ਪ੍ਰੋਗਰਾਮ ਜਿਹੜਾ ਉਹ ਫਿਰ ਡੱਲੇਵਾਲ ਸਾਹਿਬ ਤੇ ਸਮੁੱਚੇ ਸਾਡੇ ਜਿੰਨੇ ਵੀ ਇੱਥੇ ਸਹਿਯੋਗੀ ਹੋਣਗੇ, ਇਹ ਫੈਸਲਾ ਉਹਨਾਂ ਦਾ ਹੋਊ, ਉਹ ਮੇਰਾ ਵੀ ਨਹੀਂ।